ਤੋਂ ਪਹਿਲਾਂ ਦੇਸਾਂ ਵਿਦੇਸਾਂ ਦੇ ਵਿੱਚ, ਪੰਜਾਬ ਦੇ ਵਿੱਚ ਵਸਦੇ ਸਮੂਹ ਪੰਜਾਬੀ ਭੈਣ ਭਰਾਵਾਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਮੈਂ ਅੱਜ ਬੇਨਤੀ ਕਰਨੀ ਆ ਸਾਡੇ ਨੌਜਵਾਨਾਂ ਨਾਲ, ਪੰਜਾਬ ਦੀ ਨੌਜਵਾਨੀ ਬੜੇ ਕੁਰਾਹੇ ਪਈ ਪਈ ਆ। ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ ਬਹੁਤ ਸਾਰੇ ਨਸ਼ੇ ਹੋ ਚੁੱਕੇ ਨੇ। ਅਸੀਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੇ ਸਿਧਾਂਤਾਂ ਤੋਂ ਬਿਲਕੁਲ ਟੁੱਟ ਚੁੱਕੇ ਹਾਂ। ਕੱਲਾ ਮੱਥਾ ਟੇਕਦੇ ਹਾਂ, ਪਰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਗੱਲ ਨਹੀਂ ਮੰਨਦੇ। ਅੱਜ ਸਾਡਾ ਵਾਤਾਵਰਨ ਦੇਖ ਲਓ ਕਿੰਨਾ ਗੰਧਲਾ ਹੋ ਗਿਆ। ਜਿਸ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਕਿਹਾ ਹੋਵੇ, ਅੱਜ ਉਸ ਦੇ ਸਿਧਾਂਤ ਤੋਂ ਟੁੱਟ ਚੁੱਕੇ ਹਾਂ। ਸਭ ਤੋਂ ਪਹਿਲਾਂ ਮੇਰੀ ਨੌਜਵਾਨਾਂ ਨੂੰ ਬੇਨਤੀ ਹੈ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨਸ਼ੇ ਦੇ ਕੁਰਾਹੇ ਪਏ ਨੇਗੇ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੈ। ਜੇਕਰ ਦੁੱਖਾਂ ਤੋਂ ਬਾਹਰ ਨਿਕਲਣਾ, ਨਸ਼ਿਆਂ ਤੋਂ ਬਾਹਰ ਨਿਕਲਣਾ, ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਘੱਟੋ ਘੱਟ ਤੁਹਾਨੂੰ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਆਉਣੀ ਚਾਹੀਦੀ ਹੈ। ਖਾਸ ਕਰਕੇ ਨੌਜਵਾਨਾਂ ਕੋਲ ਇੱਕ ਬਹਾਨਾ ਹੈ ਬਾਣੀ ਨਾ ਪੜ੍ਹਨ ਦਾ, ਜਪਜੀ ਸਾਹਿਬ ਦੀ ਬਾਣੀ ਨਾ ਪੜ੍ਹਨ ਦਾ। ਦੇਖੋ ਬਾਈ, ਸਾਥੋਂ ਗਲਤ ਪੜ੍ਹੀ ਜਾਊਗੀ। ਮੈਂ ਬਹੁਤ ਸਾਰੇ ਨੌਜਵਾਨਾਂ ਨੂੰ ਕਹਿਣਾ, ਇਸ ਕਰਕੇ ਨਹੀਂ ਪੜ੍ਹਦੇ ਨੌਜਵਾਨ, ਕਹਿੰਦੇ ਵੀ ਗਲਤ ਪੜ੍ਹੀ ਜਾਊ। ਦੇਖੋ ਨੌਜਵਾਨੋ, ਪਹਿਲੀ ਕਲਾਸ ਦੇ ਵਿੱਚ ਜਦੋਂ ਤੁਸੀਂ ਲੱਗਦੇ ਹੋ, ਤੁਹਾਨੂੰ 12ਵੀਂ ਸਰਟੀਫਿਕੇਟ ਉਦੋਂ ਨਹੀਂ ਮਿਲਦਾ, ਤੁਹਾਨੂੰ 12 ਸਾਲਾਂ ਬਾਅਦ ਹੀ ਮਿਲਦਾ। ਇਸ ਕਰਕੇ ਜੇਕਰ ਬਾਣੀ ਤੁਸੀਂ ਪੜ੍ਹੋਗੇ, ਤੁਹਾਡੇ ਤੋਂ ਗਲਤ ਪੜ੍ਹੀ ਜਾਊ। ਇਸ ਤੋਂ ਬਾਅਦ ਤੁਸੀਂ ਜੋਦੜੀ ਅਰਦਾਸ ਬੇਨਤੀ ਪ੍ਰਮਾਤਮਾ ਅੱਗੇ, ਗੁਰੂ ਸਾਹਿਬ ਅੱਗੇ ਕਰਨੀ ਹੈ, ਪ੍ਰਮਾਤਮਾ ਤੇਰੀ ਬਾਣੀ ਸਾਥੋਂ ਗਲਤ ਪੜ੍ਹੀ ਗਈ, ਸਾਨੂੰ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦੀ ਦਾਤ ਦੇ। ਇਸ ਕਰਕੇ ਇਹ ਤੁਹਾਨੂੰ ਜੇਕਰ ਸਾਡੇ ਨੌਜਵਾਨ ਪੰਜਾਬ ਦੇ ਗੁਰੂ ਦੇ ਲੜ ਲੱਗ ਜਾਣਗੇ, ਜਪਜੀ ਸਾਹਿਬ ਦੀ ਬਾਣੀ ਦੇ ਲੜ ਲੱਗ ਜਾਣਗੇ, ਬਾਣੀ ਸਾਰੀ ਹੀ ਪੜ੍ਹਨੀ ਬੜੀ ਜ਼ਰੂਰੀ ਹੈ, ਪਰ ਘੱਟੋ ਘੱਟ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਤੁਹਾਡੇ ਲਈ ਜ਼ਰੂਰੀ ਹੈ, ਤਾਂ ਤੁਹਾਡੀ ਜ਼ਿੰਦਗੀ ਬਦਲ ਜੂ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਜਰਬਾ ਕਰਿਆ, ਮੈਂ ਤੁਹਾਨੂੰ ਤਾਂ ਕਹਿਣਾ, ਤੁਹਾਡੀ ਜ਼ਿੰਦਗੀ ਬਦਲ ਜੂਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਦੂਰ ਹੋ ਜਾਣਗੇ, ਦੁੱਖ ਕੱਟੇ ਜਾਣਗੇ ਤੁਹਾਡੀ ਜ਼ਿੰਦਗੀ ਦੇ ਵਿੱਚ। ਇਸ ਕਰਕੇ ਗੁਰੂ ਨਾਨਕ ਦੇਵ ਜੀ ਅੱਜ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਅੱਜ ਹੀ ਪ੍ਰਣ ਕਰੋ। ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਮੈਂ ਕਹਿਣਾ ਮਾਂ ਬਾਪਾਂ ਨੂੰ, ਜਿਨ੍ਹਾਂ ਦੇ ਬੱਚੇ ਛੋਟੇ ਨੇਗੇ। ਜੇਕਰ ਛੋਟੇ ਹੁੰਦੇ ਬੱਚੇ ਹੀ ਦੇ ਹੱਥ ਦੇ ਵਿੱਚ ਤੁਸੀਂ ਗੁਟਕਾ ਸਾਹਿਬ ਫੜਾ ਦੋਗੇ, ਜਪਜੀ ਸਾਹਿਬ ਦੀ ਬਾਣੀ ਨਾਲ ਲੜ ਲਾ ਦੋਗੇ, ਤਾਂ ਤੁਹਾਡੇ ਨਾਲ ਮੈਂ ਵਾਅਦਾ ਕਰਦਾ, ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ, ਤਾਂ ਤੁਹਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਨਹੀਂ ਕਰਨਗੇ, ਤੁਹਾਡੀ ਸੇਵਾ ਕਰਨਗੇ ਮਾਂ ਬਾਪ ਦੀ ਬੁੱਢੇ ਹੋਇਆਂ ਦੀ। ਇਹ ਬੜੀ ਜ਼ਰੂਰੀ ਹੈ। ਜੇਕਰ ਤੁਸੀਂ ਇਹ ਫਲਸਫੇ ਤੇ ਪਾ ਦੋਗੇ, ਹੁਣ ਜੇਕਰ ਤੁਸੀਂ ਬੱਚੇ ਨੂੰ ਛੋਟੇ ਨੂੰ ਹੱਥਾਂ ਦੇ ਵਿੱਚ ਫੋਨ ਫੜਾਤਾ, ਉਧਰ ਲਾਤਾ ਜੀ, ਆ ਗੇਮਾਂ ਤੇ ਲਾਤਾ, ਤਾਂ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਤੁਹਾਡੀ ਸੇਵਾ ਵੀ ਨਹੀਂ ਕਰ ਸਕਣਗੇ ਤੇ ਨਸ਼ਿਆਂ ਦੇ ਉੱਪਰ ਵੀ ਲੱਗਣਗੇ। ਇਹ ਵੀ ਮੈਂ ਗੱਲ ਕਹਿਣਾ ਨਾਲ ਹੁੰਦੇ। ਇੱਕ ਤਾਂ ਇਹ, ਇੱਕ ਘੱਟੋ ਘੱਟ ਅੱਜ ਪ੍ਰਣ ਕਰੋ, ਪੰਜ ਪੌੜੀਆਂ ਤੋਂ ਸ਼ੁਰੂ ਕਰੋ ਤੁਸੀਂ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਦਿਨ ਪੰਜ ਪੌੜੀਆਂ ਤੋਂ ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕਰੋ, ਤੁਹਾਡਾ ਜੀਵਨ ਬਦਲ ਜੂ, ਸਾਰੀ ਬਾਣੀ ਵੀ ਤੁਹਾਨੂੰ ਕੰਠ ਹੋ ਜੂਗੀ। ਅਗਲੀ ਗੱਲ ਮੇਰੀ ਤੁਹਾਡੀ ਇਹ ਆ ਭਰਾਵੋ, ਜਿਹੜਾ ਸਾਡਾ ਖੇਤੀਬਾੜੀ ਹੈ, ਬਾਬੇ ਨਾਨਕ ਨੇ ਸਭ ਤੋਂ ਉੱਤਮ ਧੰਦਾ ਖੇਤੀਬਾੜੀ ਨੂੰ ਕਿਹਾ, ਸਭ ਤੋਂ ਉੱਤਮ ਧੰਦਾ ਖੇਤੀਬਾੜੀ ਨੂੰ ਕਿਹਾ। ਆ ਸਾਡੇ ਨੌਜਵਾਨ ਨੂੰ ਬੇਨਤੀ ਹੈ, ਖਾਸ ਕਰਕੇ ਅਸੀਂ ਵਾਤਾਵਰਨ ਸਾਂਭੀਏ ਤੇ ਖੇਤੀਬਾੜੀ ਨੂੰ ਸਾਂਭੀਏ ਭਰਾਵੋ। ਅਸੀਂ ਵਿਦੇਸ਼ਾਂ ਵੱਲ ਜਾਈ ਜਾਂਦੇ ਹਾਂ। ਕੋਸ਼ਿਸ਼ ਕਰੋ ਕਿ ਆਪਦੀ ਜਿਹੜੀ ਬਾਬੇ ਨਾਨਕ ਦਾ ਕਿੱਤਾ, ਉਹ ਕਿੱਤੇ ਨੂੰ ਸਾਂਭੀਏ।
ਤੇ ਅਸੀਂ ਵਾਤਾਵਰਨ ਨੂੰ ਸਾਫ਼ ਰੱਖੀਏ। ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਭਰਾਵੋ, ਨਸ਼ੇ ਤਿਆਗ ਕੇ ਚੰਗਾ ਸਮਾਜ ਸਿਰਜੋ। ਚੰਗਾ ਹਰ ਇੱਕ ਦਾ ਫਰਜ਼ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ ਦੇ ਉੱਪਰ ਲੱਗੇ ਨੇ, ਉਹਨਾਂ ਨੂੰ ਘੱਟੋ ਘੱਟ ਗੁਰੂ ਘਰ ਦੇ ਲੜ ਲਾ ਕੇ, ਜਪਜੀ ਸਾਹਿਬ ਦੀ ਬਾਣੀ ਦੇ ਲੜ ਲਾ ਕੇ ਅਸੀਂ ਨਸ਼ੇ ਛੱਡ ਸਕਦੇ ਹਾਂ। ਇੰਨੀਆਂ ਕੁ ਮੇਰੀਆਂ ਤੁਹਾਡੇ ਅੱਗੇ ਬੇਨਤੀਆਂ ਸੀ। ਸਾਰਿਆਂ ਨੂੰ ਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਅੰਮ੍ਰਿਤ ਵੇਲੇ ਤੋਂ ਅੱਜ ਅਸੀਂ ਸਾਰੇ ਹੀ ਸਾਡੇ ਮੇਰੇ ਛੋਟੇ ਭਰਾ ਸੀ, ਸਾਰਿਆਂ ਨੂੰ ਗੁਰੂ ਘਰ ਸੀਗੇ। ਤੇ ਤੁਸੀਂ ਵੀ ਕੋਸ਼ਿਸ਼ ਕਰੋ, ਜਿਹੜੇ ਨਹੀਂ ਗੁਰੂ ਘਰ ਗਏ, ਜਾ ਕੇ ਗੁਰੂ ਅੱਗੇ ਜਾ ਕੇ ਪ੍ਰਣ ਕਰੋ, ਜਾ ਕੇ ਤੁਸੀਂ ਬੇਨਤੀ ਕਰੋ, ਜੋਦੜੀ ਕਰੋ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਅੱਗੇ ਵੀ ਸੱਚੇ ਪਾਤਸ਼ਾਹ, ਸਾਨੂੰ ਬਾਣੀ ਦੀ ਦਾਤ ਬਖਸ਼। ਜੇਕਰ ਬਾਣੀ ਦੀ ਦਾਤ ਬਖਸ਼ੀ ਗਈ ਤਾਂ ਸਾਰੇ ਦੁੱਖ ਕੱਟੇ ਜਾਣਗੇ, ਸਾਰਾ ਕੁਝ ਹੀ ਤੁਹਾਡੇ ਘਰੇ ਆ ਜਾਊਗਾ। ਇਹ ਮੈਂ ਜ਼ਿੰਦਗੀ ਦੇ ਵਿੱਚ ਗਰੀਬੀ ਵੀ ਕੱਟੀ ਜਾਊਗੀ। ਇਹ ਮੈਂ ਜ਼ਿੰਦਗੀ ਦੇ ਵਿੱਚ ਆਪਣਾ ਸਾਰਾ ਪ੍ਰੈਕਟੀਕਲ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਮੇਰੇ ਨਾਲ ਜੋ ਕੁਝ ਹੋਇਆ, ਮੈਂ ਤੁਹਾਡੇ ਨਾਲ ਉਹ ਤਜਰਬਾ ਸਾਂਝਾ ਕੀਤਾ। ਜੇਕਰ ਤੁਸੀਂ ਵੀ ਇਹ ਮੇਰੀ ਗੱਲ ਮੰਨ ਲਓਗੇ ਤਾਂ ਜਿਹੜੀ ਮੇਰੀ ਜ਼ਿੰਦਗੀ ਬੜੀ ਕਠੋਰ ਸੀਗੀ, ਬੜੀ ਮਾੜੇ ਦਿਨ ਸੀ, ਉਹ ਸਾਰੇ ਕੱਟੇ ਗਏ। ਇਸ ਕਰਕੇ ਚੰਗੇ ਮਾੜੇ ਦਿਨ ਆਉਂਦੇ ਹੀ ਰਹਿੰਦੇ ਨੇ ਜ਼ਿੰਦਗੀ ਦੇ ਵਿੱਚ, ਪਰ ਜੇਕਰ ਗੁਰੂ ਦਾ ਫਲਸਫਾ ਤੁਹਾਡੇ ਨਾਲ ਆ, ਗੁਰੂ ਦੀ ਬਾਣੀ ਨਾਲ ਆ, ਤਾਂ ਤੁਹਾਨੂੰ ਦੁੱਖ ਤੁਹਾਡੇ ਨੇੜੇ ਤੇੜੇ ਨਹੀਂ ਲੱਗਦਾ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਸਾਰਿਆਂ ਨੂੰ ਹੀ ਦੁਬਾਰਾ ਫਿਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਚੜ੍ਹਦੀ ਕਲਾ ਦੇ ਵਿੱਚ ਰਹੋ। ਇੱਕ ਗੱਲ ਹੋਰ ਰਹਿ ਗਈ ਕਿ ਅੱਜ ਜੇਕਰ ਸਾਡਾ ਵਾਹਗਾ ਬਾਰਡਰ ਕਿਤੇ ਖੁੱਲ੍ਹਾ ਹੁੰਦਾ ਤਾਂ ਸਾਰੇ ਪੰਜਾਬ ਨੇ ਨਨਕਾਣਾ ਸਾਹਿਬ ਹੋਣਾ ਸੀ। ਅੱਜ ਬੜਾ ਉਸ ਚੀਜ਼ ਨੂੰ ਬੜਾ ਮੈਂ ਤਰਸ ਰਿਹਾ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਰਾ ਪੰਜਾਬ ਉਹ ਬਾਰਡਰ ਖੋਲ੍ਹਣ ਤੇ ਉੱਥੇ ਜਾ ਕੇ ਗੁਰੂ ਦੇ ਚਰਨਾਂ ਵਿੱਚ ਸਾਰਿਆਂ ਦਾ ਸਿਰ ਝੁਕੇ ਤੇ ਪਾਕਿਸਤਾਨ ਵਾਲੇ ਸਾਰੇ ਭਰਾਵਾਂ ਨੂੰ ਫਿਰ ਦੁਬਾਰਾ, ਪਾਕਿਸਤਾਨ ਵਾਲੇ ਭਰਾਵਾਂ ਨੂੰ ਦੁਬਾਰਾ ਮੈਂ ਉਹਨਾਂ ਵੱਲੋਂ ਸਪੈਸ਼ਲ ਕਹਿਣਾ ਕਿ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀਆਂ ਲੱਖ ਲੱਖ ਮੁਬਾਰਕਾਂ ਗੁਰਪੁਰਬ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।